ਹੱਦ ਹੋਈ ਪਈ ਹੈ। ਰੰਗ ਵੀ ਕਿਸੇ ਧਰਮ ਦੇ ਨੇ, ਸ਼ਸਤਰ ਵੀ ਕਿਸੇ ਧਰਮ ਦੇ ਨੇ, ਇਹ ਨੈਚੁਰਲ ਰਿਸੋਰਸਿਸ ਨੇ ਸਾਰੀ।
ਇਹ ਅੱਜ ਭਾਈ ਮੇਰੇ ਖਿਆਲ ਇਹਨੇ ਹੋਲੇ ਮਹੱਲੇ ਦੀ ਗੱਲ ਤੇ ਕਰ ਰਿਹਾ ਹੋਊਗਾ। ਅਸੀਂ ਵੀ ਇਹੀ ਕਹਿੰਦੇ ਆ ਵੀ ਸਾਰੇ ਰੰਗ ਸਾਡੇ ਆ ਸਿੱਖੀ ਦੇ, ਵੀ ਲਾਲ ਰੰਗ ਨਹੀਂ ਪਾਉਣਾ, ਆਹ ਨਹੀਂ ਪਾਉਣਾ, ਉਹ ਨਹੀਂ ਕਰਨਾ, ਇਹ ਹਰਾ ਰੰਗ, ਸਾਡੇ ਲਈ ਸਾਰੇ ਰੰਗ ਬਰਾਬਰ ਆ। ਅਸੀਂ ਤੇ ਬਹੁਤ ਚਿਰ ਦੀ ਗੱਲ ਕਹਿੰਦੇ ਆ, ਰੰਗ ਵੀ ਕਿਸੇ ਧਰਮ ਦੇ ਆ, ਸਾਰੇ ਹੀ ਆ। ਅਸੀਂ ਤੇ ਆਪ ਬਹੁਤ ਚਿਰ ਦੀ ਗੱਲ ਕਰਦੇ ਆ, ਆਪੇ ਇੱਕ ਰੰਗ ਆਪੇ ਬਹੁ ਰੰਗ ਹੈ। ਤੇ ਇਹ ਜਿਹੜੀ ਆ ਇਹਦਾ ਸ਼ਸਤਰ ਵੀ ਅਸੀਂ ਕਹਿੰਦੇ ਆ, ਅਸੀਂ ਤੇ ਜਦੋਂ ਐਗਜ਼ਾਮਪਲ ਵੀ ਦਿੱਤੀ ਸੀ, ਅਸ਼ਟਭੁਜਾ ਤੇ ਲਾਇਆ ਸੀ, ਅਸੀਂ ਇਹੀ ਗੱਲ ਕੀਤੀ ਸੀ ਵੀ ਯਾਰ ਸ਼ਸਤਰ ਤੇ ਅਸੀਂ ਮਿਡਲ ਈਸਟ ਦੇ, ਡਮਾਸਕਸ ਸਟੀਲ ਦੇ, ਹੋਰ ਗੋਰਿਆਂ ਦੀਆਂ ਬੰਦੂਕਾਂ ਸਭ ਕੁਝ ਵਰਤਦੇ ਆ। ਅਸੀਂ ਧਾਰਮਿਕ ਚਿੰਨ੍ਹ ਅੱਡ ਚੀਜ਼ ਹੁੰਦੀ ਆ, ਜਿਵੇਂ ਤ੍ਰਿਸ਼ੂਲ ਇੱਕ ਸ਼ਸਤਰ ਘੱਟ ਵਾ ਤੇ ਧਾਰਮਿਕ ਚਿੰਨ੍ਹ ਜ਼ਿਆਦਾ ਵਾ, ਅਸ਼ਟਭੁਜਾ ਸ਼ਸਤਰ ਘੱਟ ਵਾ ਤੇ ਧਾਰਮਿਕ ਚਿੰਨ੍ਹ ਜ਼ਿਆਦਾ ਵਾ। ਸੋ ਇਹ ਜਿਵੇਂ ਸਾਡਾ ਨਿਸ਼ਾਨ ਸਾਹਿਬ ਆ ਵੀ ਸਿੱਖਾਂ ਦੇ ਵਿੱਚ ਇਹ ਦੇਵੀ ਦਾ ਨਿਸ਼ਾਨ ਆ, ਧਾਰਮਿਕ ਚਿੰਨ੍ਹ ਅਸ਼ਟਭੁਜਾ ਦੇਵੀ ਦਾ ਚਿੰਨ੍ਹ ਵਾ, ਵੀ ਇਹ ਸਿੱਖਾਂ 'ਚ ਕਿੱਥੋਂ ਕਿਉਂ ਵਾੜਦੇ ਪਏ ਜੇ? ਤੇ ਇਹ ਹੁਣ ਇਹ ਅਸੀਂ ਤੇ ਆਪ ਕਹਿੰਦੇ ਵੀ ਇਹ ਨਹੀਂ ਖੜਦੇ ਇਹਨਾਂ ਰੰਗਾਂ ਤੇ। ਇਹ ਕਹਿਣਗੇ ਨੀਲਾ ਰੰਗ ਹੀ ਪਾਉਣਾ ਸਿੱਖਾਂ ਨੇ, ਸਿਰਫ ਆਹੀ ਪਾਉਣਾ ਵਾ। ਅਸੀਂ ਤੇ ਸਗੋਂ ਮੇਰੇ ਤੇ ਇਹਨਾਂ ਨੇ ਲਾਇਆ ਇਹ ਚਿੱਟੀ ਪੱਗ ਬੰਨ੍ਹਦਾ, ਮੈਂ ਚਿੱਟੀ ਪੱਗ ਮੇਰੀਆਂ ਫੋਟੋ ਮੈਂ ਦਿੱਤੀਆਂ, ਕਹਿੰਦੇ ਇਹ ਚਿੱਟੀ ਪੱਗ ਬੰਨ੍ਹਦਾ ਕੂਕਾ ਵਾ, ਕਦੀ ਕਹਿਣਗੇ ਰਾਧਾ ਸੁਆਮੀ ਆ। ਤੁਸੀਂ ਰੰਗ ਰੰਗ ਕਰਦੇ ਜੇ। ਮੈਂ ਕਿਹਾ ਮੈਂ ਚਿੱਟੀ ਛੱਡੋ, ਮੈਂ ਕਾਲੀ ਵੀ ਬੰਨ੍ਹਦਾ, ਮੈਂ ਨੀਲੀ ਵੀ ਬੰਨ੍ਹਦਾ, ਮੈਂ ਸਾਰੀ, ਮੇਰੇ ਕੋਲ ਆਪਣੀ ਮਰੂਨ ਵੀ ਹੋਊਗੀ, ਸਾਡਾ ਤਾਂ ਮਸਲਾ ਹੀ ਨਹੀਂ ਕਹੇ। ਤੇ ਅਸੀਂ ਤੇ ਇਹ ਗੱਲ ਹੀ ਤੇ ਪਿੱਟਣ ਡਏ ਆ, ਪਰ ਤੁਸੀਂ ਦੋਗਲੇ ਜੇ, ਤੁਹਾਨੂੰ ਇਹ ਗੱਲਾਂ ਕਰਦੇ ਜੇ, ਪਰ ਮਨ ਦੇ ਪ੍ਰੈਕਟਿਸ ਤੁਹਾਡੀ ਹੋਰ ਆ। ਅੱਗੇ ਸੁਣਦੇ ਆ।
ਦੁਨੀਆ ਦਾ ਸੂਰਜ ਹੈ, ਚੰਦ ਹੈ, ਤਾਰੇ ਨੇ, ਇਹ ਰੰਗ ਸਾਰੀ ਦੁਨੀਆ ਬਖੇਰ ਸਕਦੀ ਹੈ। ਹੈਰਾਨੀ ਹੈ ਇਸ ਗੱਲ ਦੀ ਵੀ ਇਹਨਾਂ ਨੂੰ ਜਿੱਥੇ ਵੇਖੋ ਬ੍ਰਾਹਮਣ ਦਿਖਦਾ।
ਦੂਸਰੀ ਗੱਲ, ਬ੍ਰਾਹਮਣ ਹੋਲੀ ਨਹੀਂ ਖੇਡਦਾ। ਹੁਣ ਭਾਵੇਂ ਖੇਡਦਾ ਉਹ, ਇਤਿਹਾਸਕ ਤੌਰ ਤੇ ਹੋਲੀ ਜਿਹੜੀ ਹੈ ਗਰੀਬ ਗਰੂਬ ਲੋਕ ਖੇਡਦੇ ਸੀਗੇ, ਤੇ ਉਹ ਵੀ ਬਹੁਤਾ ਗੂੰ ਗਾਈ ਗੰਦ ਮੰਦ ਹੀ ਸੁੱਟਦੇ ਸੀ ਇੱਕ ਦੂਜੇ ਤੇ, ਚਿੱਕੜ ਸੁੱਟੀ ਜਾਂਦੇ ਸੀ। ਬਾਹਮਣ ਕਿੱਥੇ ਹੋਲੀ ਖੇਡਦਾ ਸੀਗਾ? ਬਾਹਮਣ ਇਹਨਾਂ ਦੇ ਜ਼ਿਕਰ ਵੀ ਹੈਗਾ ਵੀ ਇਹਨਾਂ ਦੀ ਅੱਜ ਵੀ ਉਹਨਾਂ ਦੀ ਇੱਕ ਬਹੁਤ ਸਾਰੇ ਆ। ਤੇ ਸਾਨੂੰ ਫੋਬੀਆ ਨਹੀਂ ਹੈਗਾ। ਫੋਬੀਆ ਹੁੰਦਾ ਡਰ ਕਿਸੇ ਚੀਜ਼ ਦਾ, ਜਿਵੇਂ ਹਾਈਟ ਫੋਬੀਆ, ਉੱਪਰ ਜਾ ਕੇ ਬੰਦੇ ਨੂੰ ਡਰ ਲੱਗਦਾ ਉੱਚੀ ਜਗ੍ਹਾ ਤੋਂ, ਪਾਣੀ ਤੋਂ ਡਰ ਲੱਗਦਾ ਕਈਆਂ ਨੂੰ। ਸਾਨੂੰ ਕਿੱਥੇ ਲੱਗਦਾ, ਅਸੀਂ ਤੇ ਉਹਨੂੰ ਗਿਣਤੀ 'ਚ ਨਹੀਂ ਮੰਨਦੇ, ਅਸੀਂ ਕਹਿੰਦੇ ਝੂਠ ਨਾਲ ਜੁੜਿਆ ਹੋਇਆ, ਅਸੀਂ ਕਾਹਦਾ ਡਰਦੇ ਹਾਂ? ਤੁਸੀਂ ਡਰਦੇ ਜੇ, ਤੁਹਾਡਾ ਇੰਨਾ ਡਰ ਵਾ ਬਾਹਮਣ ਦਾ ਵੀ ਤੁਸੀਂ ਬਾਹਮਣ ਜਿਹੜੀਆਂ ਹੁਣ ਆਇਡੈਂਟੀਟੀਆਂ ਬਣ ਗਈਆਂ ਨੇ ਪ੍ਰੈਕਟਿਸਿਸ, ਉਹਨਾਂ ਨੂੰ ਤੁਸੀਂ ਸਿੱਖਾਂ ਦੇ ਵਿੱਚ ਪ੍ਰਮੋਟ ਕਰ ਰਹੇ ਜੇ ਡਰ 'ਚ, ਤੇ ਜੇ ਕੋਈ ਉਹਨਾਂ ਦੇ ਉੱਤੇ ਆਵਾਜ਼ ਉਠਾਉਂਦਾ ਤੇ ਤੁਸੀਂ ਡਰਦੇ ਉਹਨਾਂ ਦੀ ਸਾਈਡ ਲੈ ਰਹੇ ਜੇ। ਹੁਣ ਮੈਂ ਤੁਹਾਨੂੰ ਦੱਸਾਂ, ਰੰਗ ਸਾਡੇ ਕੋਈ ਨਹੀਂ, ਪਰ ਸਾਡੀਆਂ ਸਟੇਟਮੈਂਟਾਂ ਹੁੰਦੀਆਂ। ਕਈ ਵਾਰੀ ਕੀ ਹੁੰਦਾ, ਜਿਵੇਂ ਇਹਨਾਂ ਨੇ ਮੁਗਲਾਂ ਨੇ ਛੇਵੇਂ ਪਾਤਸ਼ਾਹ ਵੇਲੇ ਜਾਂ ਹੋਰ ਇਹਨਾਂ ਦੇ ਸੀਗਾ ਵੀ ਇਹ ਨੀਲਾ ਰੰਗ ਨਾ ਰਾਇਲ ਰੰਗ ਆ, ਇਹ ਆਮ ਲੋਕ ਨਹੀਂ ਪਾਉਣਗੇ, ਲੰਮੇ ਚੋਲੇ ਜਿਹੜੇ ਆ ਸਾਡੇ ਅਹਿਲਕਾਰ ਹੀ ਪਾਉਣਗੇ, ਆਮ ਲੋਕਾਂ ਨੇ ਇਹ ਕੰਮ ਨਹੀਂ ਹੁੰਦਾ, ਤੁਸੀਂ ਤੇ ਮਿਹਨਤ ਕਰੋ, ਅਸੀਂ ਘੋੜੇ ਰੱਖਾਂਗੇ ਚੰਗੀ ਨਸਲ ਦੇ, ਆਮ ਲੋਕੋ ਤੁਸੀਂ ਖੱਚਰਾਂ ਰੱਖੋ, ਤੁਸੀਂ ਕੀ ਕਰਨਾ, ਤੁਸੀਂ ਤੇ ਇੱਟਾਂ ਢੋਣੀਆਂ, ਸਮਾਨ ਢੋਣਾ, ਅਸੀਂ ਵਧੀਆ ਵਧੀਆ ਸ਼ਸਤਰ ਰੱਖਾਂਗੇ, ਪਰ ਤੁਹਾਡੇ ਕੋਲ ਡਾਂਗ ਹੀ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਉਹ ਵੀ ਨਹੀਂ ਹੋਣੀ ਚਾਹੀਦੀ। ਜਿਵੇਂ ਹੁਣ ਵੀ ਤੁਸੀਂ ਇੰਡੀਆ 'ਚ ਕਾਰਬਾਈਨ ਵਗੈਰਾ ਦਾ ਲਾਇਸੈਂਸ ਨਹੀਂ ਲੈ ਸਕਦੇ ਮੁਲਕਾਂ 'ਚ, ਤੁਹਾਨੂੰ ਕੁਛ ਬੇਸਿਕ ਹਥਿਆਰ ਹੀ ਰੱਖ ਸਕਦੇ ਜੀ। ਤੇ ਉਦੋਂ ਫਿਰ ਸਿੱਖਾਂ ਨੇ ਕਿਹਾ ਵੀ ਇਹ ਉੱਦਾਂ ਤੇ ਸਾਡੇ ਲਈ ਸਾਰੇ ਰੰਗ ਬਰਾਬਰ ਆ, ਪਰ ਹੁਣ ਜੇ ਤੁਸੀਂ ਸਾਨੂੰ ਕਿਹਾ ਵਾ ਤੇ ਅਸੀਂ ਇਸ ਮੌਕੇ ਤੇ ਜਦੋਂ ਇਹ ਹੁਕਮ ਲਾਗੂ ਆ, ਅਸੀਂ ਇਹਦੀ ਉਲੰਘਣਾ ਕਰਾਂਗੇ ਵੀ ਤੂੰ ਸਾਡਾ ਰੱਬ ਕੌਣ ਹੁੰਦਾ ਸਾਨੂੰ, ਅਸੀਂ ਤੇ ਜਾਣ ਕੇ ਐਜੀਟੇਸ਼ਨ 'ਚ ਪਾਵਾਂਗੇ। ਤੇ ਇਦਾਂ ਹੀ ਜਿਹੜੀ ਆ ਹੋਲੀ ਜਿਹੜੀ ਆ, ਹੁਣ ਉਹ ਇੱਕ ਹਿੰਦੂ ਧਰਮ ਦਾ ਕਰਕੇ ਕਹਿੰਦੇ ਆ ਵੀ ਹਿੰਦੁਸਤਾਨ ਮੇਂ ਰਹਿਣਾ ਹੈ ਤਾਂ ਜੈ ਸ਼੍ਰੀ ਰਾਮ ਕਹਿਣਾ ਹੈ, ਹੋਲੀ ਖੇਲਣੀ ਪੜੇਗੀ। ਸਾਰਿਆਂ ਨੂੰ ਜਿਹੜੇ ਨਹੀਂ ਖੇਡਦੇ ਕਹਿੰਦੇ ਮੈਂ ਰੰਗ ਨਹੀਂ ਲਵਾਉਣਾ, ਉਹ ਧੱਕੇ ਨਾਲ ਲਾਉਂਦੇ ਆ। ਦੇਖੋ ਮਰਜ਼ੀ ਨਾਲ ਜੋ ਮਰਜ਼ੀ ਖੇਡੇ, ਸਾਡੀ ਇਹ ਹੁੰਦੀ ਆ ਵੀ ਜੇ ਹੋਲੀ ਵਾਲੇ ਦਿਨ ਅਸੀਂ ਨਹੀਂ ਹੋਲੀ ਖੇਡਣਾ ਚਾਹੁੰਦੇ, ਸਾਡੀ ਚੋਇਸ ਆ, ਤੇ ਸਾਡੇ ਤੇ ਕੋਈ ਧੱਕੇ ਨਾਲ ਰੰਗ ਪਾਏ ਤੇ ਅਸੀਂ ਉਹਦੇ ਉੱਤੇ ਆਵਾਜ਼ ਉਠਾਵਾਂਗੇ, ਇਹ ਗਲਤ ਆ, ਅਸੀਂ ਨਹੀਂ ਖੇਡਦੇ, ਅਸੀਂ ਨਹੀਂ ਖੇਡਣੀ, ਮੇਰਾ ਨਹੀਂ ਮੂਡ, ਮੈਂ ਨਹੀਂ ਖੇਡਦਾ, ਕਿਸੇ ਨੂੰ ਅਲਰਜੀ ਆ, ਕਿਸੇ ਨੇ ਉੱਦਾਂ ਨਹੀਂ ਲਾਈਕ ਕਰਦਾ ਇਹ ਚੀਜ਼, ਤੇ ਉਹਦੇ ਉੱਤੇ ਧੱਕੇ ਨਾਲ ਉਹਦੇ ਤੇ ਰੰਗ ਪਾਓਗੇ ਤੇ ਅਸੀਂ ਉਹਦੇ ਅਗੇਂਸਟ ਆਵਾਜ਼ ਖੋਲਾਂਗੇ। ਤੁਹਾਡੀ ਚੀਜ਼ ਆ, ਆਪਣੀ ਚਾਰ ਦੀਵਾਰੀ 'ਚ ਖੇਡੋ, ਆਪਣੇ ਮੁਹੱਲੇ 'ਚ, ਆਪਣੇ ਘਰ 'ਚ ਖੇਡੋ, ਆਉਂਦੇ ਜਾਂਦੇ ਸੜਕ ਤੇ ਲੋਕਾਂ ਨੂੰ ਤੰਗ ਨਾ ਕਰੋ। ਉਹ ਅਸੀਂ ਉਠਾਵਾਂਗੇ ਆਵਾਜ਼। ਤੇ ਇਹੀ ਜਿਹੜੀ ਆ ਵੀ ਇਹਦੇ ਨਾਲ ਬਾਹਮਣ ਫੋਬੀਆ ਤੇ ਤੁਹਾਨੂੰ ਹੋਇਆ ਵੀ ਤੁਹਾਨੂੰ ਇਹ ਹੋ ਗਿਆ ਫਿਟ ਇਨ ਹੋਣ ਲਈ ਸੁਸਾਇਟੀ ਦੇ ਵਿੱਚ ਵੀ ਬਾਹਮਣ ਉੱਥੇ RSS ਉੱਥੋਂ ਅਸੀਂ ਲੈਣੀ ਆ ਰਿਆਇਤਾਂ, ਬਾਡੀਗਾਰਡ ਲੈਣੇ ਆ, ਤੇ ਅਸੀਂ ਕਹੀਏ ਵੀ ਹਮ ਵੀ ਆਪ ਕੀ ਤਰ੍ਹਾਂ ਹਿੰਦੂਓਂ ਕੀ ਤਰ੍ਹਾਂ ਹੋਲੀ ਖੇਲਤੇ ਹੈ। ਤੇ ਤੁਸੀਂ ਇੱਥੇ ਪਿਛਲੇ 10-11 ਸਾਲ ਤੋਂ ਹੋਲੇ ਮਹੱਲੇ ਤੇ ਪਹਿਲਾਂ ਕੋਈ ਨਹੀਂ ਰੰਗ ਲਾਉਂਦਾ ਸੀ, ਵਧਾਉਂਦੇ ਵਧਾਉਂਦੇ ਉੱਥੇ ਇੱਕ ਫੈਂਸੀ ਡਰੈਸ ਜਿਹੀ ਬਣਾਤੀ ਆ ਤੇ ਸਾਰਿਆਂ ਦੀ ਆਪਣੇ ਦਲ ਪੰਥੀਆਂ ਦੇ ਵਿਚਾਰੇ ਧੱਕੇ ਨਾਲ ਜੇਬ 'ਚ ਲਿਫਾਫਾ ਪਾਉਂਦੇ ਜੇ ਹਰੇਕ ਦੇ, ਤੇ ਉਹਨਾਂ ਨੂੰ ਕਹਿੰਦੇ ਰੰਗ ਸੁੱਟੀ ਜਾਓ, ਸੁੱਟੀ ਜਾਓ। ਤੁਸੀਂ ਬਾਹਮਣ ਫੋਬੀਆ 'ਚ ਜੇ, ਬਾਹਮਣ ਦੇ ਡਰ ਦੇ ਵਿੱਚ ਤੁਸੀਂ ਉਹ ਕੀ ਕਹਿੰਦੇ ਹੁੰਦੇ ਆ, ਅਸਿਮੀਲੇਟ ਹੋ ਰਹੇ ਜੇ, ਉਹਨੂੰ ਵਫਾਦਾਰੀ ਸ਼ੋਅ ਕਰ ਰਹੇ ਜੇ ਆਪਣੀ।
ਹੈਲੋ।
ਹਾਂਜੀ।
ਖਾਲਸਾ ਹਰਬਿੰਜਰ ਇਹ ਕਹਿ ਰਿਹਾ ਵੀ ਹੋਲੀ ਬਾਰੇ, ਚਲੋ ਹੋਲੀ ਬਾਰੇ ਨਹੀਂ ਹੋਣੀ, ਉਹਨੇ ਰੰਗਾਂ ਬਾਰੇ ਵੈਸੇ ਗੱਲ ਕਰੀ ਹੋਣੀ ਕਿਸੇ ਦੇ, ਤੇ ਉਹ ਸੇਮ ਹੀ ਗੱਲ ਲੱਗਦੀ ਹੈ ਤੇ ਵੀ।
ਨਹੀਂ ਨਹੀਂ, ਇਹ ਗੱਲ ਨਾ ਉਹ ਤੇ ਮੈਂ ਪੂਰੀ ਸੁਣਾਉਣਾ ਵਾ, ਇਹ ਮੇਰੇ ਖਿਆਲ ਮੈਨੂੰ ਨਹੀਂ ਪਤਾ, ਮੈਨੂੰ ਇਹ ਗੱਲ ਤੋਂ ਲੱਗਾ ਵੀ ਜਿਹੜਾ ਹੋਲੇ ਮਹੱਲੇ ਦੀ ਸਟੇਜ ਤੇ ਕਹੀ ਹੋਣੀ ਇਹਨੇ ਗੱਲ, ਇੱਥੇ ਜਦੋਂ ਇੱਕ ਜਗ੍ਹਾ ਰੈਫਰੈਂਸ ਕਰਦਾ ਵੀ ਆਹ ਅਸੀਂ ਕਰਨ ਡਏ ਆ ਹੁਣ, ਤੇ ਇਹ ਉਦੋਂ ਹੀ ਕਰਦੇ ਨੇ, ਅੱਗੇ ਪਿੱਛੇ ਕਿਹੜਾ ਰੰਗ ਲਾਉਂਦਾ। ਆਪਾਂ ਸੁਣ ਲਈਏ ਪੂਰੀ।
ਤੇ ਜੇ ਏਡੀ ਤੰਗੀ ਹੈ ਬ੍ਰਾਹਮਣਾਂ ਇਹ ਰੰਗ ਵਰਤਿਆ, ਤੁਸੀਂ ਵਰਤਿਆ ਬ੍ਰਾਹਮਣ ਬਣ ਚੱਲੇ ਹੋ, ਤੇ ਨਾਸਾਂ ਥਾਣੀ ਸਾਹ ਲੈਂਦੇ, ਤੁਸੀਂ ਹੋਰ ਰਾਹ ਲੱਭ ਲਓ, ਕਿਉਂਕਿ ਪੁਰਾਣਾ ਧਰਮ ਹੈ।
ਬਿਲਕੁਲ, ਅਸੀਂ ਵੀ ਕਹਿੰਦੇ ਆ ਵੀ ਇਹ ਸਾਰੀਆਂ ਚੀਜ਼ਾਂ, ਰੰਗ ਵੀ ਸਾਰੇ ਰੱਬ ਦੇ ਬਣਾਏ ਆ, ਤੇ ਬਾਹਮਣ ਕਰੇ ਭਗਵਾ ਚੱਲੇਗਾ ਜਹਾਂ ਪੇ, ਅਸੀਂ ਨਹੀਂ ਉਹ ਚੱਲਣ ਦੇਣਾ। ਅਸੀਂ ਸਾਰੇ ਰੰਗਾਂ ਨੂੰ ਮੰਨਦੇ ਆ ਭਰਾਵਾ। ਅਸੀਂ ਸਾਹ ਵੀ ਸਾਰਿਆਂ ਦੀ ਆ, ਹਵਾ ਵੀ ਸਾਰਿਆਂ ਦੀ ਆ। ਬਾਹਮਣ ਕਵੇ ਵੀ ਇੱਥੇ ਘਾਟ ਦੇ ਉੱਤੇ ਸ਼ੂਦਰ ਨਹੀਂ ਨਹਾ ਸਕਦੇ, ਖੂਹ ਦਾ ਪਾਣੀ ਨਹੀਂ ਪੀ ਸਕਦੇ। ਸਾਡੇ ਗੁਰੂ ਸਾਹਿਬਾਂ ਨੇ ਖੂਹ ਬਣਵਾਏ ਇਸੇ ਚੱਕਰ 'ਚ। ਬਾਹਮਣ ਦੇ ਐਂ ਦਿਖਾਈ ਉਂਗਲ ਉਹਨਾਂ ਨੇ, ਸਿੱਧੀ ਗੱਲ। ਉਹ ਕਹਿੰਦੇ ਅਸੀਂ ਬਣਵਾਵਾਂਗੇ ਤੇ ਅਸੀਂ ਇਹਨਾਂ ਨੂੰ ਪਿਆਵਾਂਗੇ ਪਾਣੀ, ਤੂੰ ਰੋਕ ਕਿੱਦਾਂ ਰੋਕਦਾ? ਇਹ ਬਾਹਮਣ ਫੋਬੀਆ ਤੇ ਇਹਨਾਂ ਨੂੰ ਹੋਇਆ ਪਿਆ ਵਾ। ਅੱਗੇ ਸੁਣ ਲੈਂਦੇ।
ਜੇ ਤਲਵਾਰ ਹੈ ਉਹ ਦੁਰਗਾ ਨੇ ਵਰਤੀ ਹੈ, ਜੇ ਗੁਰਜ ਹੈ ਉਹ ਹਨੂਮਾਨ ਨੇ ਵਰਤਿਆ।
ਤਲਵਾਰ ਤੈਨੂੰ ਕਿਹਨੇ ਪਤਾ ਵੀ ਦੁਰਗਾ ਤਲਵਾਰ ਕਦੋਂ ਦੀ ਬਣੀ ਆ? ਦੁਰਗਾ ਤੁਹਾਡੀ ਹੋਈ ਨਹੀਂ ਹੋਈ, ਕਦੋਂ ਹੋਈ? ਤਲਵਾਰ ਦਾ ਦੁਰਗਾ ਨਾਲ ਕੀ ਲੈਣਾ ਦੇਣਾ? ਜਿਹੜਾ ਤ੍ਰਿਸ਼ੂਲ ਆ ਉਹ ਧਾਰਮਿਕ ਚਿੰਨ੍ਹ ਆ, ਅਸ਼ਟਭੁਜਾ ਧਾਰਮਿਕ ਚਿੰਨ੍ਹ ਆ। ਤੇ ਜਿਹੜਾ ਗੁਰਜ, ਇਹ ਤੇ ਮੇਰੀ ਪਿਛਲੀ 2-4 ਹਫ਼ਤੇ ਪੁਰਾਣੀ ਸਟੇਟਮੈਂਟ ਪਈ ਆ ਵੀ ਸਾਨੂੰ ਇਹਦੇ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਗਦਾ ਤੋਂ। ਇਹ ਉੱਦਾਂ ਦਾ ਧਾਰਮਿਕ ਚਿੰਨ੍ਹ ਨਹੀਂ ਹੈਗਾ, ਕੋਈ ਹਨੂਮਾਨ ਨਾਲ ਨਹੀਂ ਵੱਜਿਆ। ਬੜੀਆਂ ਹੋਰ ਦੁਨੀਆ 'ਚ ਕੌਮਾਂ ਇੱਦਾਂ ਦੀਆਂ ਚੀਜ਼ਾਂ ਵਰਤਦੀਆਂ ਰਹੀਆਂ ਨੇਗੀਆਂ। ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਬੰਦਾ ਜੰਗਲ 'ਚ ਸੀਗਾ, ਉਹਨੇ ਪਹਿਲਾਂ ਵੱਡੇ ਵੱਡੇ ਮੋਹਲੀਆਂ ਜਿਹੜੀਆਂ ਸੀਗੀਆਂ, ਲੱਕੜ ਲੱਠ, ਉਹ ਮੋਟੇ ਮੋਟੇ ਟੰਬੇ ਉਹੀ ਚਲਾਏ। ਫਿਰ ਉਹਨੇ ਉਹਨਾਂ ਦੇ ਉੱਤੇ ਪੱਥਰ ਬੰਨੇ, ਉਹਨਾਂ ਦੇ ਉੱਤੇ ਉਹਨੇ ਤਿੱਖੀਆਂ ਤਿੱਖੀਆਂ ਚੀਜ਼ਾਂ ਰੱਸੀ ਨਾਲ ਬੰਨ੍ਹ ਕੇ ਉਹਨਾਂ ਦਾ ਸਿਰਾ ਜਾਂ ਮੋਟਾ ਜਿਹਾ ਗੋਲ ਜਿਹਾ ਕਰਕੇ ਵੀ ਭਾਰਾ ਹੁੰਦਾ ਤੇ ਉਹ 'ਚ ਤਿੱਖੀਆਂ ਚੀਜ਼ਾਂ ਲਾਈਆਂ। ਇਹ ਤੇ ਦੁਰਗਾ ਦੇ ਇਹਨਾਂ ਨਾਲ ਕੀ ਲੈਣਾ ਦੇਣਾ, ਜਾਂ ਹਨੂਮਾਨ ਦਾ ਤੁਹਾਡੇ ਗੁਰਜ ਨਾਲ ਕੀ ਲੈਣਾ ਦੇਣਾ? ਤ੍ਰਿਸ਼ੂਲ ਜਿਹੜਾ ਵਾ ਉਹ ਧਾਰਮਿਕ ਚਿੰਨ੍ਹ ਬਣ ਚੁੱਕਿਆ ਵਾ। ਅਸ਼ਟਭੁਜਾ ਜਿਹੜੀ ਆ, ਅਸੀਂ ਡਿਸਕਸ ਵੀ ਕੀਤਾ ਵੀ ਉਹਦੀਆਂ ਪਿਛਲੀਆਂ ਸੂਲਾਂ ਤੇ ਸ਼ਸਤਰ ਵਾਂਗੂ ਕੰਮ ਹੀ ਨਹੀਂ ਆਉਂਦੀਆਂ, ਉਹ ਧਾਰਮਿਕ ਚਿੰਨ੍ਹ ਆ, ਦੇਵੀ ਦਾ, ਅਸ਼ਟਭੁਜਾ ਦੇਵੀ ਆ, ਉਹਦਾ ਚਿੰਨ੍ਹ ਆ। ਸੋ ਅਸੀਂ ਇਹ ਸਾਡੀਆਂ ਗੱਲਾਂ ਹੁਣ ਤੁਸੀਂ ਆਪਣੇ ਲੋਕਾਂ ਨੂੰ ਕਰਨ ਲੱਗ ਪਏ ਜੇ ਜਸਟੀਫਾਈ ਕਰਨ ਲਈ, ਪਰ ਤੁਸੀਂ ਹੈਗੇ ਪਖੰਡੀ ਆ, ਗੱਲਾਂ ਦੇ ਉੱਤੇ ਤੁਸੀਂ ਖੜਦੇ ਨਹੀਂ ਪਏ। ਤੁਹਾਨੂੰ ਇੰਨੀ ਸੋਝੀ ਨਹੀਂ ਦਿੱਤੀ ਵੀ ਧਾਰਮਿਕ ਚਿੰਨ੍ਹ ਤੇ ਸ਼ਸਤਰ ਦਾ ਫਰਕ ਨਹੀਂ ਤੁਹਾਨੂੰ ਦਿਖਣ ਡਿਆ। ਤੁਸੀਂ ਰੰਗਾਂ 'ਚ ਫਸੇ ਹੋਏ ਜੇ, ਅਸੀਂ ਕਿੱਥੇ ਫਸੇ ਹੋਏ ਆ ਰੰਗਾਂ 'ਚ? ਤੁਸੀਂ ਹੁਣ ਆਪਣੇ ਆਪ ਨੂੰ ਜਸਟੀਫਾਈ ਕਰਨ ਲਈ ਗੱਲਾਂ ਕਰ ਰਹੇ ਜੇ। ਤੁਹਾਨੂੰ ਹੁੰਦਾ ਉਹ ਲਾਲ ਰੰਗ ਬੰਨ੍ਹ ਲਿਆ, ਉਹ ਲਾਲ ਪੱਗ ਬੰਨ੍ਹ ਲਈ ਹੋਈ, ਉਹਨੇ ਫਲਾਣੀ ਬੰਨ੍ਹ ਲਈ, ਉਹਨੇ ਚਿੱਟੀ ਬੰਨ੍ਹ ਲਈ, ਉਹਨੇ ਆਹ ਬੰਨ੍ਹ ਲਈ, ਉਹਨੇ ਹਰੀ ਬੰਨ੍ਹ ਲਈ। ਤੁਹਾਡੇ ਮਸਲੇ ਆ ਭਰਾਵਾ ਇਹ।
ਹੈ ਉਹੀ ਗੁਰਜ ਕਲਗੀਧਰ ਬਾਪੂ ਦੇ ਪਾਕ ਹਸਤ ਕਮਲ ਚੁੱਕ ਕੇ ਨਾਹਰ ਖਾਂ ਵਰਗੇ ਨੂੰ ਮਿੱਟੀ 'ਚ ਮਿਲਾਉਂਦੇ। ਕਿਤੇ ਤਿਉਹਾਰ ਧਰਮਾਂ ਦੇ ਵੰਡੇ ਹੁੰਦੇ ਨੇ।
ਪਰ ਤੂੰ ਇਹ ਕਿਉਂ ਕਿਹਾ ਵੀ ਦੁਰਗਾ ਤੋਂ ਆਈ ਆ ਕਿਰਪਾਨ? ਆਹ ਜਿਹੜੀ ਤੂੰ ਕਰਕੇ ਗਿਆ ਨਾ ਬਾਹਮਣ ਫੋਬੀਆ ਦੇ ਵਿੱਚ ਗੱਲ, ਇੱਥੇ ਗੜਬੜ ਵਾ। ਫੋਬੀਆ ਤੇਰਾ ਵਾ, ਤੈਨੂੰ ਕਿਹਨੇ ਕਿਹਾ ਵੀ ਖੜਗ ਦਾ ਦੁਰਗਾ ਨਾਲ ਕੁਝ ਲੈਣਾ ਦੇਣਾ? ਹੱਦ ਹੋ ਗਈ। ਫੋਬੀਆ ਇਹਨਾਂ ਦਾ ਆਪਣਾ ਵਾ, ਗੱਲ ਸਾਡੇ ਗਲ ਪਾਈ ਜਾਂਦੇ ਆ ਤੇ ਟੈਗ ਸਾਨੂੰ ਕਰੀ ਜਾਂਦੇ ਆ। ਹਾਂ ਕਰੋ ਗੱਲ, ਮੈਨੂੰ ਇੱਕ ਮਿੰਟ, ਮੈਂ ਗੱਲ ਕਰਨੀ, ਕੋਈ ਆਇਆ।
ਹਾਂਜੀ, ਕਰ ਲਓ ਗੱਲ, ਕਿਹੜੇ ਬਾਈ ਨੇ ਕੋਈ ਗੱਲ ਕਰਨੀ।
ਵਰਗੇ ਨੂੰ ਮਿੱਟੀ 'ਚ ਮਿਲਾਉਂਦੇ ਕਿਤੇ ਤਿਉਹਾਰ ਧਰਮਾਂ ਦੇ ਵੰਡੇ ਹੁੰਦੇ
ਹਾਂ ਹਾਂਜੀ,
ਮੈਂ ਬਾਈਆਂ ਨੂੰ ਕਹਿੰਦੇ, ਮੈਂ ਕਿਸੇ ਬਾਈ ਨੇ ਕਰਨੀ ਗੱਲ ਤਾਂ ਕਰ ਸਕਦਾ।
ਚੱਲ ਹੋਰ ਸੁਣ ਲੈਂਦੇ ਹਾਂ।
ਤੇ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਹੈ। ਠੀਕ ਹੈ, ਸਿੱਖਾਂ ਦਾ ਹੋਲੀ ਨਾਲ ਸੰਬੰਧ ਨਹੀਂ, ਪਰ ਰੰਗ ਕਿਸੇ ਧਰਮ ਦੇ ਖਰੀਦੇ ਨਹੀਂ ਹੁੰਦੇ। ਮਹਾਰਾਜ ਨੇ ਸਮਝਾਉਣਾ ਹੈ,
ਦੇਖੋ ਬਿਲਕੁਲ ਆਪੇ ਹੀ ਮੰਨੀ ਜਾਂਦਾ ਸਿੱਖਾਂ ਦਾ ਹੋਲੀ ਨਾਲ ਸੰਬੰਧ ਨਹੀਂ, ਰੰਗ ਕਿਸੇ ਧਰਮ, ਅਸੀਂ ਵੀ ਤਾਂ ਉਹੀ ਗੱਲ ਕਹਿੰਦੇ ਹਾਂ, ਪਰ ਉਹ ਰੰਗ ਦੇ ਕੈਮੀਕਲ ਆ, ਗੰਦ ਮੰਦ ਆ, ਉੱਥੇ ਗੁਲਾਬ ਦਾ ਉਹ ਇੰਨਾ ਮਹਿੰਗਾ ਪੈਂਦਾ, ਉਹ ਇੰਨਾ ਸੁੱਟਿਆ ਜਾਂਦਾ। ਕੀ ਤੁਸੀਂ ਉੱਥੇ ਵਾਕਈ ਫੁੱਲ ਘੋਟ ਘੋਟ ਕੇ ਪਾ ਰਹੇ ਸੀਗੇ ਤੇ ਉਹ ਲੱਥ ਜਾਂਦੇ ਆ ਕੱਪੜਿਆਂ ਦੇ, ਕਈਆਂ ਦੇ ਕੱਪੜੇ ਵਿਚਾਰਿਆਂ ਦੇ ਖਰਾਬ, ਕੋਈ ਸੜਕ ਤੇ ਤੁਰਿਆ ਜਾਂਦਾ। ਇਹੀ ਅਸੀਂ ਗੱਲ ਕਰ ਰਹੇ ਹਾਂ ਵੀ ਯਾਰ ਸਿੱਖੀ ਦਾ ਹੋਲੀ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਆਪੇ ਮੰਨ ਵੀ ਗਿਆ। ਫਿਰ ਕਿਉਂ ਖੇਡਣ ਦੇ ਜੇ ਉਦਣ ਖਾਸ ਦਿਨ ਤੇ, ਹੋਲੀ ਵਾਲੇ ਦਿਨ ਕਿਉਂ ਖੇਡਣ ਦੇ, ਅੱਗੇ ਪਿੱਛੇ ਕਿਉਂ ਨਹੀਂ ਖੇਡਦੇ?
ਹਾਂਜੀ, ਇੱਕ ਇਹ ਵੀ ਗੱਲ ਹੈ, ਰੰਗ ਦਾ ਕਿਸੇ ਨਾਲ ਲੈਣਾ ਦੇਣਾ ਨਹੀਂ, ਫਿਰ ਕਿਰਪਾਨ ਦਾ ਦੁਰਗਾ ਨਾਲ ਵੀ ਕੋਈ ਲੈਣਾ ਦੇਣਾ, ਕਛਹਿਰੇ ਦਾ ਹਨੂੰਮਾਨ ਨਾਲ ਵੀ ਨਹੀਂ ਲੈਣਾ ਦੇਣਾ, ਫਿਰ ਉਹ ਵੀ ਤਾਂ ਕਹੋ ਨਾਲ।
ਹਾਂ ਬਿਲਕੁਲ ਨਹੀਂ ਲੈਣਾ ਦੇਣਾ ਨਹੀਂ। ਹਾਂ ਹਾਂ,
ਉਹ ਅਸੀਂ ਲੈਣਾ ਦੇਣਾ ਮੰਨਣਾ। ਹਾਂ, ਅਸੀਂ ਇਹ ਅੱਧੀ ਕੁ ਚੀਜ਼ਾਂ ਮੰਨ ਲੈਣੀਆਂ, ਅੱਧੀ ਕੁ ਮੰਨਣੀਆਂ ਨਹੀਂ।
ਤੇ ਖਾਸ ਦਿਨ ਤੇ ਕਿਉਂ ਰੰਗ ਪਾਉਣੇ ਫਿਰ ਅੱਗੇ ਪਿੱਛੇ ਨਹੀਂ ਹੈਂ? ਤੁਸੀਂ ਦੇਖੋ, ਤੁਸੀਂ ਹਿੰਦੀ ਬਾਹਮਣ ਦੀ ਸਰਕਾਰ ਦੇ ਫੋਬੀਆ 'ਚ ਜੇ ਤੁਸੀਂ ਉਹਨਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਸ਼ੁਰੂ ਕੀਤਾ। ਸਿੱਖਾਂ ਨੇ ਨਹੀਂ ਕਰਦੇ ਸੀਗੇ, ਛੱਡਿਆ ਹੋਇਆ ਕਦੋਂ ਦਾ। ਅੱਜ ਤੋਂ 15 ਸਾਲ ਪਹਿਲਾਂ, 20 ਸਾਲ ਪਹਿਲਾਂ, 30 ਸਾਲ ਪਹਿਲਾਂ, 50 ਸਾਲ ਪਹਿਲਾਂ, ਉਦੋਂ ਦੇ ਹੋਲੇ ਮਹੱਲੇ ਦੀਆਂ ਫੋਟੋਆਂ ਮਿਲ ਜਾਣਗੀਆਂ, ਹੋਰ ਹੋਊਗੀਆਂ, ਜਦੋਂ ਦਾ ਕੈਮਰਾ ਆਇਆ ਉਹ ਰਿਕਾਰਡ ਹੋਣਗੇ, ਉਦੋਂ ਨਹੀਂ ਕੋਈ। ਤੁਸੀਂ ਹੁਣ ਇਹ ਆਪਣਾ ਹੀ ਚਲਾ ਲਿਆ ਕੰਮ। ਸੋ ਫੋਬੀਆ ਤੁਹਾਡਾ ਯਾਰ।
ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾ ਦੇ ਮਾਲਕ ਦੇ ਹੁਕਮ ਵਿੱਚ ਬੱਝੀਆਂ ਸੰਗਤਾਂ ਚੱਲੀਆਂ ਨੇ। ਸੇਵੋ ਕਰ ਨਮਸਕਾਰ।
ਇਹਨੇ ਵਾਰ 'ਚ ਨਾ ਭਾਈ ਨੰਦ ਲਾਲ ਦਾ ਕੁਛ ਪੜ੍ਹ ਪੜ੍ਹ ਪੁੜ ਕੇ ਸੁਣਾਇਆ ਯਾਰ। ਨਾ ਅਸੀਂ ਗੁਰਬਾਣੀ ਤੋਂ ਅਸੀਂ ਅਸੂਲ ਤੇ ਗੱਲ ਕਰਨੀ ਆ, ਸਾਡੇ ਲਈ ਸਾਰੇ ਰੰਗ ਆਪਣੇ ਆ, ਅਸੀਂ ਜੋ ਮਰਜ਼ੀ ਕਿ ਜਦੋਂ ਅੱਗੇ ਪਿੱਛੇ ਤੁਸੀਂ ਤੇ ਫੈਸਿਲਿਟੇਟ ਕਰ ਰਹੇ ਜੇ, ਤੁਸੀਂ ਕਿਸੇ ਲਾਲਚ ਦੇ ਵਿੱਚ ਉਹਨਾਂ ਨੂੰ। ਮੈਂ ਸੁਣਾ ਹੀ ਦਿੰਦਾ ਯਾਰ, ਮੈਂ ਕਿਹਾ ਟਾਈਮ ਬਚਾਈਏ ਕੀ ਆ।
ਚਿੰਤ ਲੱਥੀ ਭੇਟੇ ਗੋਬਿੰਦ। ਇਸ ਗੱਲ ਸਮਝਾਉਣਾ ਹੈ, ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾ ਲਵੋ, ਪਰ ਇਸ ਗੁਲਾਲ ਤੋਂ ਲਹੂ ਦੇ ਰੰਗ ਵੱਲ ਵੱਧ ਕੇ ਹੀ ਨਿਜਾਤ ਹਾਸਲ ਹੋ ਸਕਦੀ ਹੈ ਜੇ ਖੇਡਾਂ ਜੋਗੇ ਹੀ ਰਹਿ ਗਏ।
ਆਹ ਦੁਬਾਰਾ ਸੁਣ ਦੇ।
ਮਹਾਰਾਜ ਨੇ ਸਮਝਾਉਣਾ ਹੈ, ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾ ਲਵੋ, ਪਰ ਇਸ ਗੁਲਾਲ ਤੋਂ ਲਹੂ ਦੇ ਰੰਗ ਵੱਲ ਵੱਧ ਕੇ ਹੀ ਨਿਜਾਤ ਹਾਸਲ ਹੋ ਸਕਦੀ ਹੈ ਜੇ ਖੇਡਾਂ ਜੋਗੇ ਹੀ ਰਹਿ ਗਏ। 700 ਵਰ੍ਹਾ ਪਹਿਲਾਂ ਵੀ ਤਲਵਾਰ ਛੱਡ ਕੇ ਖੇਡਾਂ ਹੀ ਖੇਡਦਾ ਰਿਹਾ ਭਾਰਤ, ਤਾਂ ਹੀ ਗੁਲਾਮ ਹੋਇਆ ਹੈ। ਖੇਡਣਾ ਹੈ ਤੇ ਤਲਵਾਰਾਂ ਨਾਲ ਖੇਡਾਂਗੇ।
ਤੇ ਦੇਖੋ ਜੇ ਤੂੰ ਆ ਭਾਰਤ ਦੀ ਵੀ ਰੰਗ ਵੀ ਖੇਡੋ ਤਲਵਾਰ ਵੀ ਖੇਡੋ, ਉਹ ਭਰਾਵਾ ਫੇਰ ਤੁਸੀਂ ਸਿੱਖੀ ਦਾ ਮਤਲਬ ਆਹੀ ਮਤਲਬ ਸੀਗਾ ਸਾਰਾ ਵੀ ਹੋਲੇ ਮਹੱਲੇ ਦਾ, ਤੇ ਇਹ ਤੇ ਫਿਰ ਰਾਜਪੂਤ ਵੀ ਖੇਡਦੇ ਆ।
ਉਹ ਫਿਰ ਉਹ ਕਰ ਲਓ ਕੰਮ, ਬਣ ਜਾਓ ਵਾਪਸ ਹਿੰਦੂ ਛਤਰੀ। ਹੁਣ ਤੇ ਤੁਹਾਨੂੰ ਅਲਾਊਡ ਆ, ਤੁਸੀਂ ਬਣ ਤੇ ਗਏ ਜੇ ਅੰਦਰੋਂ। ਬੱਚੋਂ ਤੁਸੀਂ ਦੁਰਗਾ ਪੂਜਣੀ ਸ਼ੁਰੂ ਕਰ ਦਿੱਤੀ ਆ, ਬਲੀ ਤੁਸੀਂ ਦਿੰਦੇ ਜੇ, ਝਟਕਾ ਤੁਸੀਂ ਕਰਦੇ ਜੇ ਬਲੀ ਵਾਲੇ ਰੂਪ 'ਚ, ਤੇ ਫਰਕ ਤੇ ਤੁਹਾਡਾ ਰਿਹਾ ਨਹੀਂ। ਤੇ ਉਹ ਤਾਂ ਕਰੀ ਜਾਂਦੇ ਆ, ਅਗਲੇ ਖੇਡਦੇ, ਅਗਲੇ ਚਲਾਉਂਦੇ ਆ, ਅਗਲੇ ਦੁਸ਼ਹਿਰੇ ਤੇ ਵੀ ਚਲਾਉਂਦੇ ਆ। ਫਿਰ ਮਤਲਬ ਤੁਸੀਂ ਇਹੀ ਕਾਰਨ ਸੀਗਾ, ਤੂੰ ਜਿਹੜੀ ਸਾਰੀ ਆਰਗੂਮੈਂਟ ਮੁੜ ਕੇ ਦਿੱਤੀ ਹੈ, ਇਹਨੇ ਬਿਲਕੁਲ ਹਿੰਦੂ ਰਾਜਪੂਤਾਂ ਵਾਲੀ ਦਿੱਤੀ ਆ। ਭਾਰਤ ਵਰਸ਼ ਜੇ ਉਹ ਫਲਾਣਾ ਢਿੰਗੜਾ। ਯਾਰ ਫਿਰ ਇਹਦਾ ਮਤਲਬ ਵੀ ਉਹ ਹਿੰਦੂ ਸਹੀ ਕਹਿੰਦੇ ਆ, ਇਹ ਤੇ ਜੀ ਸਿੱਖੀ ਤੇ ਸਾਡੇ ਹਿੰਦੁਸਤਾਨ ਦੇ ਰਾਸ਼ਟਰ ਦੇ ਚੱਕਰ 'ਚ ਤੁਹਾਨੂੰ ਟੈਂਪਰੇਰੀ ਬਣਾਇਆ ਸੀ, ਹੁਣ ਅਸੀਂ ਆਪਣੀਆਂ ਫੌਜਾਂ ਕਰ ਲਈਆਂ, ਹੁਣ ਸਾਡੇ ਫੌਜੀ ਜਿਹੜੇ ਉਹ ਆਪ ਹੀ ਲੜ ਲੁੜ ਲੈਂਦੇ ਆ, ਹੁਣ ਤੁਹਾਡੀ ਲੋੜ ਨਹੀਂ। ਇਹਨੇ ਉਹੀ ਗੱਲ ਕੀਤੀ ਨਾ, ਉਹ ਕਹਿੰਦੇ ਹੁਣ ਸਾਨੂੰ ਸਿੱਖੋ ਤੁਹਾਡੀ ਲੋੜ ਨਹੀਂ, ਹੁਣ ਵਾਪਸ ਆ ਜਾਓ, ਹਿੰਦੂ ਬਣ ਜਾਓ, ਹੁਣ ਅਸੀਂ ਵੀ ਟ੍ਰੇਨਡ ਹੋ ਗਏ, ਹੁਣ ਅਸੀਂ ਲੜ ਲੈਂਦੇ ਹਾਂ, ਅਸੀਂ ਹਥਿਆਰ ਵੀ ਚਲਾਉਣੇ ਸਿੱਖ ਲਏ ਆ ਤੇ ਅਸੀਂ ਸਾਰਾ ਕੁਝ ਕਰ ਲੈਂਦੇ ਹਾਂ। ਆਹ ਜਿਹੜੀ ਗੱਲ ਕਹੀ ਆ ਹਿੰਦੂ ਫੋਬੀਆ, ਬਾਹਮਣ ਫੋਬੀਆ, ਤੇ ਇਹਨੂੰ ਜਿਹੜਾ ਉਹਨਾਂ ਨੂੰ ਫੈਸਿਲਿਟੇਟ ਕਰ।
ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾਲੀ ਨਾਲ ਸੰਬੰਧ ਨਹੀਂ, ਪਰ ਰੰਗ ਕਿਸੇ ਧਰਮ ਦੇ ਖਰੀਦੇ ਨਹੀਂ ਹੁੰਦੇ।
ਪਹਿਲਾਂ ਕਹਿੰਦਾ ਹੋਲੀ ਦਾ ਸਿੱਖੀ ਨਾਲ ਸੰਬੰਧ ਨਹੀਂ, ਫੇਰ ਕਹਿੰਦਾ ਗੁਰੂ ਸਾਹਿਬ ਇਦਾਂ ਕਹਿੰਦੇ, ਹੱਦ ਹੋ ਗਈ।
ਮਹਾਰਾਜ ਨੇ ਸਮਝਾਉਣਾ ਹੈ, ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾ ਲਵੋ, ਪਰ ਇਸ ਗੁਲਾਲ ਤੋਂ ਲਹੂ ਦੇ ਰੰਗ ਵੱਲ ਵੱਧ ਕੇ ਹੀ ਨਿਜਾਤ ਹਾਸਲ ਹੋ ਸਕਦੀ ਹੈ। ਜੇ ਖੇਡਾਂ ਜੋਗੇ ਹੀ ਰਹਿ ਗਏ, 700 ਵਰ੍ਹਾ ਪਹਿਲਾਂ ਵੀ ਤਲਵਾਰ ਛੱਡ ਕੇ ਖੇਡਾਂ ਹੀ ਖੇਡਦਾ ਰਿਹਾ ਭਾਰਤ, ਤਾਂ ਹੀ ਗੁਲਾਮ ਹੋਇਆ ਹੈ। ਖੇਡਣਾ ਹੈ ਤੇ ਤਲਵਾਰਾਂ ਨਾਲ ਖੇਡਾਂਗੇ। ਇਸ ਗੱਲ ਨੂੰ ਸਮਝਿਓ। ਭਾਈ ਨੰਦ ਲਾਲ ਕਹਿੰਦੇ
ਸੋ ਭਾਈ ਫਿਰ ਅਗਲਿਆਂ ਦੇ ਫੌਜ ਵੀ ਹੈਗੀ ਆ, ਅਗਲਿਆਂ ਕੋਲ ਹਥਿਆਰ ਹੈਗੇ ਆ, ਉਹ ਚਲਾਉਂਦੇ ਵੀ ਹੋਣਗੇ। ਹੋਲੀ ਤੇ ਵੀ ਬਥੇਰੀਆਂ ਫਾਇਰਿੰਗਾਂ ਫੂਰਿੰਗਾਂ ਕਰਦੇ ਆ ਅੱਜ ਕੱਲ੍ਹ ਉਹ। ਇੱਥੇ ਰਾਜਸਥਾਨ 'ਚ ਹੋਰ ਇਹ ਕਰਨੀ ਸੇਨਾ, ਫਲਾਣੀ ਸੇਨਾ, ਉਹ ਬਥੇਰੀਆਂ ਟੁਕੜੀਆਂ ਬਣਾ ਕੇ ਆਪਸ 'ਚ ਲੜਦੀ ਆ, ਟ੍ਰੇਨਿੰਗ ਕਰਦੇ ਆ, RSS ਦੇ ਕੈਂਪਾਂ 'ਚ ਹੁੰਦਾ। ਮਤਲਬ ਫੇਰ ਕੀ ਮਤਲਬ ਹੁਣ ਤੇ ਉਹ ਪਰਪਸ ਸੋਲਵ ਹੋ ਗਿਆ। ਫਿਰ ਹਿੰਦੂ ਤੇ ਤੁਹਾਨੂੰ RSS ਦੇ ਕੈਂਪਾਂ 'ਚ ਇਹੀ ਤੇ ਕਹਿ ਰਹੇ ਆ ਵੀ ਯਾਰ ਇਹ ਤੇ ਤੁਹਾਨੂੰ ਨਾ ਬਸ ਇਹੀ ਕਿਹਾ ਸੀ ਵੀ ਹੋਲੀ ਖੇਡਣ ਦੇ ਨਾਲ ਨਾਲ ਲੜਨਾ ਲੁੜਨਾ ਵੀ ਕਰੋ ਤੇ ਸਿੱਖ ਗੁਰੂ ਉਹ ਹੁਣ ਅਸੀਂ ਆਪ ਕਰ ਲੈਂਦੇ, ਆ ਜਾਓ ਵਾਪਸ, ਹੁਣ ਤੁਹਾਡੀ ਲੋੜ ਨਹੀਂ, ਹੁਣ ਸਾਡੇ ਕੋਲ ਜ਼ਿਆਦਾ ਤਕੜੀ ਫੌਜ ਹੈਗੀ। ਇਹ ਮਤਲਬ ਸਿੱਖੀ ਇਸੇ ਆਹੀ ਤੇ ਗੱਲ ਕਹਿ ਰਹੇ ਆ, ਸਿੱਖੀ ਜੀ ਜ਼ੁਲਮ ਦੇ ਖਿਲਾਫ ਲੜਨਾ ਸਿਖਾਉਂਦੀ ਆ, ਬਾਕੀ ਧਰਮ ਤੇ ਵੇਦਾਂ 'ਚ ਹੀ ਸੀਗਾ, ਇਹ ਕਹਿੰਦੇ ਇਹਨਾਂ ਦੀਆਂ ਟਕਸਾਲਾਂ। ਤੇ ਧਰਮ ਦੂਜਾ ਕੀ ਸੀਗਾ, ਇਹ ਨਾ ਵੇਦਾਂ ਤੇ ਬ੍ਰਾਹਮਣ ਨੇ ਕਬਜ਼ਾ ਕਰ ਲਿਆ ਸੀਗਾ, ਆਮ ਲੋਕਾਂ ਨੂੰ ਪੜ੍ਹਨ ਨਹੀਂ ਦਿੰਦੇ ਸੀਗੇ ਤੇ ਸੰਸਕ੍ਰਿਤ 'ਚ ਲਿਖੇ ਸੀ, ਤੇ ਆਮ ਭਾਖਾ ਲੋਕਾਂ ਨੂੰ, ਆਮ ਭਾਖਾ ਜਿਹੜੀ ਆਮ ਲੋਕਾਂ ਦੀ ਬੋਲੀ ਆ ਉਹਦੇ ਵਿੱਚ ਉਹਨਾਂ ਨੂੰ ਸਮਝ ਨਹੀਂ ਆਉਂਦੀ ਸੀਗੀ, ਤਾਂ ਕਰਕੇ ਗੁਰੂ ਸਾਹਿਬ ਨੇ ਗਿਆਨ ਜਿਹੜਾ ਆਮ ਲੋਕਾਂ ਤੱਕ ਪਹੁੰਚਾ ਦਿੱਤਾ। ਹੁਣ ਤੇ ਅਗਲੇ ਪਤਾ ਨਹੀਂ ਕਿੰਨਾ ਰੌਲਾ ਪੈਂਦਾ ਉੱਥੇ ਵੀ ਇੰਨਾ ਖਰਚਾ ਕਿਉਂ ਕਰਨ ਡੇ, ਕਿੰਨੇ ਮਿਲੀਅਨ ਬਿਲੀਅਨ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਸੰਸਕ੍ਰਿਤ ਦੇ ਉੱਤੇ ਖਰਚਾ ਕਰਦੇ ਆ ਪੜ੍ਹਾਉਣ ਨੂੰ।
ਹੁਣ ਉਹ ਤੁਹਾਨੂੰ ਸੰਸਕ੍ਰਿਤ ਵੀ ਪੜ੍ਹਾ ਰਹੇ ਆ, ਆ ਜਾਓ ਜਿਹੜਾ ਮਰਜ਼ੀ ਸਿੱਖ ਲਓ ਆਨਲਾਈਨ। ਵੇਦ ਤੁਹਾਡੇ ਕੋਲ ਆਨਲਾਈਨ ਪਏ ਆ ਸਾਰੇ, ਜਿਹੜਾ ਮਰਜ਼ੀ ਪੜ੍ਹ ਲੇ। ਫਿਰ ਹੁਣ ਤੁਸੀਂ ਤੁਹਾਡੇ ਮੁਤਾਬਕ ਤਾਂ ਸਿੱਖੀ ਦੀ ਲੋੜ ਨਹੀਂ ਰਹੀ ਹੁਣ। ਇਹੀ ਉਹ ਆਰਗੂਮੈਂਟ ਦਿੰਦੇ ਆ ਵੀ ਜੇ ਸਿੱਖੀ ਸਿਰਫ ਇਸੇ ਕਰਕੇ ਸੀਗੀ ਵੀ ਉਹ ਜਿਹਨਾਂ ਨੂੰ ਪੜ੍ਹਨ ਨਹੀਂ ਦਿੰਦੇ ਸੀ ਬਾਹਮਣ ਹੋਣ ਤੇ ਤੁਸੀਂ ਪੜ੍ਹ ਸਕਦੇ ਜੇ, ਫਿਰ ਮਸਲਾ ਕੀ ਹੈ? ਜੇ ਸਿੱਖੀ ਸਿਰਫ ਜ਼ੁਲਮ ਲਈ ਲੜਨਾ ਸੀ, ਹਥਿਆਰ ਦੀ ਟ੍ਰੇਨਿੰਗ ਲੈਣਾ ਹੀ ਸੀ ਇਕੱਲੀ, ਤੇ ਉਹਦੇ ਅਗਲੇ ਦੇਈ ਜਾਂਦੇ ਆ ਆਪਣੇ ਬੰਦਿਆਂ ਨੂੰ, ਆਪਣੇ ਕੈਂਪਾਂ 'ਚ ਦੇਈ ਜਾਂਦੇ ਆ। ਤੁਸੀਂ ਬਿਲਕੁਲ ਬਾਹਮਣ ਫੋਬੀਆ 'ਚ ਤੁਸੀਂ ਫਸ ਚੁੱਕੇ ਜੇ। ਤੁਸੀਂ ਬਾਹਮਣ ਦੀਆਂ ਗੱਲਾਂ ਦੇ ਡਰ ਆ ਗਏ ਜਦੋਂ ਉਹਦੇ ਭੈ 'ਚ ਉਹਨੂੰ ਖੁਸ਼ ਕਰ ਰਹੇ ਜੇ। ਇੱਥੇ ਤੁਹਾਨੂੰ ਪਤਾ ਛਿੱਤਰ ਪੈਂਦੇ ਆ, ਇੱਥੇ ਤੁਸੀਂ ਦੋ ਕੁ ਗੱਲਾਂ ਦੋਗਲੀਆਂ ਕਰਕੇ ਵਿੱਚ ਆਪਣੀ ਆਪਣੀ ਗੱਲ ਫੇਰ ਕਰ ਜਾਂਦੇ ਜੇ। ਉੱਤੋਂ ਉੱਤੋਂ ਤੁਸੀਂ ਬਿਆਨ ਜਿਹਾ ਇਦਾਂ ਦੇ ਦਿੰਦੇ, ਜਿਹੜੇ ਭੋਲੇ ਸਿੱਖ ਆ ਉਹਨਾਂ ਨੂੰ ਲੱਗਦਾ ਬੜਾ ਸਟੈਂਡ ਲਿਆ ਬੰਤਾ ਸਿੰਘ ਨੇ। ਇਹਦੇ ਅੱਗੇ ਵੀ ਸਟੈਂਡ ਇੱਕ ਦੋ ਤਿੰਨ ਬਿਆਨ ਆਏ ਤੇ ਬੜੇ ਲੋਕਾਂ ਨੇ ਕੀਤੇ ਪਾਪੂਲਰ, ਤੇ ਅਸੀਂ ਉਹਦੇ ਵਿੱਚੋਂ ਵੀ ਉਹ ਜਿਹੜੀ ਗੱਲ ਦੇ ਵਿੱਚ ਕਹਿ ਗਿਆ ਉਹ ਫੜ ਕੇ ਸੁਣਾਈ ਸੀਗੀ। ਆ ਇੱਥੇ ਇੱਥੇ ਕਾਂਜੀ ਮਾਰ ਕੇ ਗਿਆ, ਇੱਥੇ ਗੜਬੜ ਕਰਕੇ ਗਿਆ। ਇਹ ਆਪਣੇ ਆਕਾ ਨੂੰ ਵੀ ਖੁਸ਼ ਕਰ ਗਿਆ। ਜੇ ਉਹ ਪੁੱਛਣਗੇ ਤੂੰ ਇੰਨੇ ਕਿ, ਉਹਨਾਂ ਕਹੋਗੇ ਨਹੀਂ ਨਹੀਂ, ਉਹ ਦੇਖੋ ਮੈਂ ਕੀ ਕਿਹਾ, ਮੈਂ ਉੱਥੇ ਇਨਡਾਇਰੈਕਟ ਮੈਸੇਜ ਦੇ ਕੇ ਆਇਆ। ਇਹ ਦੋਨੋਂ ਪਾਸੇ ਚੱਲਦਾ।
ਗੁਰਦਿਆਲ ਭਾਜੀ, ਇਹਨਾਂ ਦੀ ਤਾਂ ਉਹ ਗੱਲ ਹੋ ਗਈ ਭਾਜੀ।
ਹਾਂਜੀ।
ਭਾਜੀ, ਇਹਨਾਂ ਦੀ ਤਾਂ ਉਹ ਗੱਲ ਹੋ ਗਈ, ਸਿੱਧੇ ਰੂਪ 'ਚ ਇਹ ਗਾਲਾਂ ਕੱਢਦੇ ਨੇ, ਅਸਿੱਧੇ ਰੂਪ 'ਚ ਡਾਇਰੈਕਟਲੀ ਗਾਲਾਂ ਕੱਢਦੇ, ਇਨਡਾਇਰੈਕਟਲੀ ਉਹੀ ਗ੍ਰੰਥ ਦੀ ਆੜ ਦੇ ਵਿੱਚ ਸਾਨੂੰ ਉਹੀ ਸਾਬਤ ਕਰਨ ਲੱਗੇ ਹੋਏ ਨੇ ਜੋ ਅਸੀਂ ਮੰਨਦੇ ਨਹੀਂ ਹੈਗੇ। ਨੰਬਰ 1।
ਹਾਂ
ਨੰਬਰ 2 ਦੇ ਉੱਤੇ ਭਾਜੀ, ਇਹ ਉਹਨੂੰ ਪ੍ਰਮੋਸ਼ਨ ਕਿਉਂ ਅੱਜ ਕੱਲ ਦੇ 10 ਸਾਲ 10 ਸਾਲਾਂ ਤੋਂ ਜ਼ਿਆਦਾ ਉਹਦੀ ਪ੍ਰਮੋਸ਼ਨ ਕਾਹਤੋਂ ਕਰਦੇ ਪਏ ਨੇ ਕਿ ਉਹਨੂੰ ਉਹਦੇ ਸਾਡੇ ਪਿਓ ਦੇ ਬਰਾਬਰ ਗੁਰਤਾ ਗੱਦੀ ਦੇਣ ਦੇ ਉੱਤੇ।
ਬਿਲਕੁਲ। ਦੇਖੋ ਗਾਲਾਂ ਕੀ ਆ, ਇਹ ਆ ਜਨਰੇਸ਼ਨ ਇਹਨਾਂ ਨੂੰ ਪਤਾ ਵੀ ਹਜਮ ਨਹੀਂ, ਇਹ ਗਾਲਾਂ ਕੱਢਦੇ ਇਹਨਾਂ ਨੂੰ ਆ ਵੀ ਹੁਣ ਗਾਲਾਂ ਕੱਢ ਕੇ ਉੱਪਰ ਕਰ ਦਈਏ, ਇੱਕ ਦੋ ਜਨਰੇਸ਼ਨਾਂ 'ਚ ਗਾਂਹ ਨਿਆਣਿਆਂ ਨੇ ਉਹ ਪੜ੍ਹਨ ਲੱਗ ਪੈਣਾ ਵੀ ਸਾਡੀ ਗੁਰਬਾਣੀ ਸਾਰਿਆਂ ਨੇ, ਤੇ ਮੁੜ ਕੇ ਉਹਨਾਂ ਨੇ ਗਾਲਾਂ ਕੱਢਣ ਨੂੰ ਹਟ ਜਾਣਾ, ਮੁੜ ਕੇ ਉਹਨਾਂ ਨੇ ਪੂਜਣ ਲੱਗ ਪੈਣਾ ਦੇਵੀ।
ਬਿਲਕੁਲ ਨੰਬਰ ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਰਾਈਟ ਹੋ। ਤੇ ਉੱਤੇ ਜਿੱਦਾਂ ਜਿੱਦਾਂ ਆਪਾਂ ਨਾ ਚੂਹਾ ਫੜਨ ਲੱਗੇ ਆ, ਕੜਿੱਕੀ ਲਾਉਂਦੇ ਆ, ਇਦਾਂ ਹੀ ਭਾਜੀ, ਇਹ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਆ ਰੱਖ ਕੇ ਮੁੜ ਕੇ ਇਹ ਦੂਜੇ ਪਾਸੇ ਹੋ ਜਾਂਦੇ ਨੇ।
ਹਾਂ।
ਹਨਾ, ਇੱਕ ਜਿਹੜਾ ਹੇਠਾਂ ਖਾਲਸਾ ਹਰਬਿੰਜਰ ਇਹ ਕਰੀ ਜਾਂਦਾ ਵੀ ਪੱਗ ਬੰਨਣੀ ਛੱਡੋ ਤੁਸੀਂ, ਵੀ ਇਹ ਮੁਗਲ ਬੰਨ੍ਹਦੇ ਸੀ ਇਹ। ਇਹਦੀ ਨਾ ਗਾਂਹ ਵੀਡੀਓ ਦੇਖੋ ਇੱਕ।
ਉਹ ਨਹੀਂ ਭਰਾਵਾ, ਅਸੀਂ ਤੇ ਗੱਲ ਹੀ ਉਹ ਕਰਨ ਡਏ ਆ ਵੀ ਇਹ ਸਾਡਾ ਕਲਚਰ ਆ, ਸਾਨੂੰ ਰੰਗਾਂ ਤੋਂ ਵੀ ਪ੍ਰੋਬਲਮ ਨਹੀਂ ਹੈਗੀ। ਅਸੀਂ ਤੇ ਸਾਨੂੰ ਸ਼ਸਤਰ, ਅਸੀਂ ਤੇ ਧਾਰਮਿਕ
ਨਹੀਂ ਨਹੀਂ, ਇਹ ਨਾ ਸਾਰੀਆਂ ਚੀਜ਼ਾਂ ਮੰਨਦਾ। ਇਹਦੀ ਨਾ ਪ੍ਰੋਫਾਈਲ 'ਚ ਜਾ ਕੇ ਵੀਡੀਓ ਦੇਖੋ, ਉਹ ਮੈਂ ਪਹਿਲਾਂ ਸੁਣੀ ਜਿਹੜੀ ਪਾਈ ਹੋਈ ਹੈ ਇਹਨੇ।
ਹਾਂ
ਪਰਕਰਮਾ ਪੁੱਠੀ ਕਰਨੀ, ਦੋਨਾਂ ਤਿੰਨਾਂ ਗ੍ਰੰਥਾਂ ਦਾ ਪ੍ਰਕਾਸ਼ ਕਰਕੇ ਫੇਰ ਲਾਵਾਂ ਦਵਾਉਣੀਆਂ। ਤੇ ਮਤਲਬ ਅੰਟਾਰੀਓ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ ਉਹਨਾਂ ਦਾ ਮਾੜਾ ਹਾਲ ਆ, ਉਹ ਇਕੱਲੇ ਗੁਰੂ ਗ੍ਰੰਥ ਸਾਹਿਬ ਨਾਲ ਕਰਾਉਂਦੇ ਨੇ, ਬਾਕੀ ਗ੍ਰੰਥਾਂ ਨੂੰ ਰੱਖਦੇ ਨਹੀਂ ਹੈਗੇ।
ਹਾਂ
ਤੇ ਜਿੰਨੇ ਨਿਹੰਗ ਸਿੰਘ ਨੇ ਉਹਨਾਂ ਦੀ ਅਸੀਂ ਕਰਾਇਆ ਕਰਾਇਆ ਕਹਿੰਦੇ ਅਲੱਗ ਤੋਂ।
ਉੱਤੇ ਹੀ ਆ ਜੇ। ਅੱਛਾ ਮੈਂ ਇਹਨੂੰ ਦੱਸਦਾ, ਉਹ ਭਰਾਵਾ ਤੁਹਾਨੂੰ ਤਾਂ ਹੁਣ ਅਕਲ ਆਈ ਹੋਣੀ, ਅਸੀਂ ਤੇ ਬਹੁਤ ਚਿਰ ਤੋਂ ਕਹਿ ਰਹੇ ਹਾਂ ਵੀ ਪੱਗ ਸਾਡੇ ਲਈ ਇੱਕ ਸਰਦਾਰੀ ਕਲਚਰਲ ਚੀਜ਼ ਆ, ਮੀਰੀ ਚਾਹੁੰਦੇ ਆ, ਪੀਰੀ ਦਾ ਲੈਣਾ ਦੇਣਾ ਨਹੀਂ ਹੈਗਾ। ਤੇ ਅਸੀਂ ਬੜੇ ਚਿਰ ਦੀ ਇਹ ਗੱਲ ਕਹਿੰਦੇ ਆ ਵੀ ਇਹ ਸਾਡਾ ਪੱਗ ਦਾ ਇਸਲਾਮ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ।
ਸਾਊਦੀ ਅਰਬ ਵਾਲੇ ਲੋਕ ਅੱਜ ਵੀ ਪੱਗ ਨਹੀਂ ਬੰਨ੍ਹਦੇ, ਉਹ ਕਾਫੀਆ ਪਾਉਂਦੇ ਆ, ਉਹ ਕੱਪੜਾ ਜਿਹਾ ਪਾ ਕੇ ਉੱਤੇ ਅੱਗੇ ਰੱਸੀ ਜਿਹੀ ਬੰਨ੍ਹ ਲੈਂਦੇ, ਹੁਣ ਰਿੰਗ ਜਿਹੇ ਪਾ ਲੈਂਦੇ ਆ। ਇਹ ਈਰਾਨ ਆ ਜਿਹੜੇ ਅਸੀਂ ਸਾਰੇ ਲੋਕ ਸਾਡੇ ਅਸੀਂ ਜੈਨੇਟਿਕਲੀ ਮਿਲਦੇ ਆ, ਸਾਡੇ ਇਸ ਖਿੱਤੇ ਦੀ ਆ ਪੱਗ। ਸਾਨੂੰ ਤਾਂ ਪਤਾ ਇਹਨਾਂ ਗੱਲਾਂ ਦਾ, ਔਰ ਇਹ ਸਾਡਾ ਵਿਰਸਾ ਵਾ, ਇਹ ਤੇ ਸਾਡੀ ਬਹੁਤ ਪੁਰਾਣੀ ਆ ਸਿੱਖੀ ਤੋਂ। ਇਹ ਸਾਡੀ ਕਿਉਂਕਿ ਸਿੱਖੀ ਨੇ ਸਾਡੇ ਕਲਚਰ ਨੂੰ ਨਹੀਂ ਮਾਰਿਆ, ਸਿੱਖੀ ਨੇ ਸਾਡੀ ਵਿਚਾਰ, ਆਈਡੀਓਲੋਜੀ, ਫਿਲਾਸਫੀ, ਥਿਓਲੋਜੀ ਚੇਂਜ ਕੀਤੀ ਆ, ਜਿਹ 'ਚ ਪ੍ਰੋਬਲਮ ਸੀਗੀ। ਜਿਹੜਾ ਆਮ ਆ ਤਾਂ ਸਾਨੂੰ ਤਾਂ ਪਤਾ ਵਾ, ਪੱਗ ਇਹ ਕੋਈ ਮੁਗਲਾਂ ਦੀ ਨਹੀਂ, ਪੱਗ ਸਾਡੇ ਵੀ ਬਜ਼ੁਰਗ ਬੰਨ੍ਹਦੇ ਆਏ, ਬੜੀ ਪੁਰਾਣੀ ਬੰਨ੍ਹਦੇ ਆਏ ਆ। ਸੋ ਅਸੀਂ ਦਾੜ੍ਹੀਆਂ ਵੀ, ਅਸੀਂ ਜਿਹੜੇ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਏਰੀਏ 'ਚ ਵੱਡੀ ਗਿਣਤੀ ਹੈ ਜਿਹੜੀ ਕਮਿਊਨਿਟੀ ਦੀ, ਜਿਹੜੀ ਖੇਤੀਬਾੜੀ ਕਰਦੀ ਆ, ਇਹ ਦਾੜ੍ਹੀਆਂ ਮੁੱਛਾਂ ਕੇਸ ਵੀ ਰੱਖਦੇ ਆਏ ਆ ਸ਼ੁਰੂ ਤੋਂ। ਇਹ ਤੇ ਸਗੋਂ ਉਦੋਂ ਇਹਨਾਂ ਨੇ ਕਟਾਉਣੇ ਕਟੂਣੇ ਇਹਨਾਂ ਦੇ ਚੱਕਰ 'ਚ ਪਾ ਤਾ ਵੀ ਤੁਸੀਂ ਕੰਮ ਕਰੋ, ਜ਼ਮੀਨਾਂ ਦੇ ਕਬਜ਼ੇ ਮਾਰ ਗਏ, ਇਹਨਾਂ ਨੂੰ ਲੈਂਡਲੈਸ ਪੀਜ਼ੈਂਟ ਬਣਾ ਤਾ। ਇਹ ਵਿਚਾਰੇ ਮੋਨੇ ਕੋਨੇ ਮਾੜੇ ਮੋਟੇ ਵਿੱਚ ਕੁਛ ਹੋ ਗਏ ਹੋਣੇ, ਉਹ ਮੋੜੇ ਆ ਸਿੱਖੀ ਨੇ। ਇਹ ਆਪਣਾ ਆਪਣਾ ਵਿਰਸਾ ਕਿਉਂ ਛੱਡਣਾ? ਉਹਦਾ ਹਿੰਦੂਇਜ਼ਮ ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਉਹਦਾ ਇਸਲਾਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਯਾਰ ਤੁਸੀਂ ਨਾ ਮਾੜਾ ਮੋਟਾ ਸਾਨੂੰ ਸੁਣ ਲਿਆ ਕਰੋ, ਐਵੇਂ ਤੁਹਾਨੂੰ ਚਾਬੀ ਦੇ ਦਿੰਦਾ ਕੋਈ, ਇਹ ਫਲਾਣੇ ਬੰਦੇ ਗਲਤ ਵਾ, ਇਹ ਗਲਤ ਵਾ। ਤੁਸੀਂ ਬਹੁਤ ਜਗ੍ਹਾ ਤੇ ਗਲਤ ਜੇ। ਜਿਹੜੀਆਂ ਚੀਜ਼ਾਂ 'ਚ ਤੁਸੀਂ ਦੋ ਚਾਰ 'ਚ ਮਾੜੇ ਮੋਟੇ ਸਹੀ ਜੇ, ਉਹਨਾਂ 'ਚ ਅਸੀਂ ਆਲਰੇਡੀ ਸਹੀ ਆ, ਤੇ ਜਿੱਥੇ ਤੁਸੀਂ ਗਲਤ ਜੇ ਅਸੀਂ ਉੱਥੇ ਵੀ ਸਹੀ ਆ। ਜਿੱਥੇ ਤੁਸੀਂ ਦੇਵੀ ਪੂਜਾ ਇਸ਼ਟ ਬਦਲਤਾ, ਤੁਸੀਂ ਸਾਕਤ ਬਣ ਗਏ ਜੇ, ਅਸੀਂ ਸਾਕਤ ਨਹੀਂ ਹੈਗੇ। ਅਸੀਂ ਕੋਈ ਚੰਡੀਆਂ ਚੁੰਡੀਆਂ ਭਗੌਤੀਆਂ ਨੂੰ ਵੀ ਉਹਨਾਂ ਦੀ ਸਹਾਇਤਾ ਨਹੀਂ ਮੰਗਦੇ, ਉਹ ਸਾਕਤ ਮੰਗਦੇ ਆ ਉਹਨਾਂ ਦੀ ਸਹਾਇਤਾ, ਉਹਨਾਂ ਨੂੰ ਸਾਕਤ ਕਿਹਾ ਜਾਂਦਾ। ਹਾਂਜੀ।